ਸੋ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਟਿਆਲਾ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰਾਂ ਦੇ ਵੱਲੋਂ ਮੀਟਿੰਗ ਕਰੀ ਜਾ ਰਹੀ ਸੀ, ਜਿਸ ਦੇ ਵਿੱਚ ਰਾਮ ਸਿੰਘ ਰਾਣਾ ਤੇ ਹੋਰ ਧਾਰਮਿਕ ਜਥੇਬੰਦੀਆਂ ਦੇ ਮੈਂਬਰ ਮੌਜੂਦ ਸਨ। ਉਸ ਦੌਰਾਨ ਉਹਨਾਂ ਦੇ ਵੱਲੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਨਾਲ ਟਾਵਰ ਮੋਰਚੇ ਦੇ ਜਿਹੜੇ ਟਾਵਰ ਤੇ ਬੈਠੇ ਹੋਏ ਨੇ ਬਾਬਾ ਜੀ, ਉਹਨਾਂ ਨਾਲ ਗੱਲਬਾਤ ਕਰੀ ਗਈ, ਜਿਸ ਦੌਰਾਨ ਵੱਡੀ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਉਹ ਕਾਫੀ ਸਮੇਂ ਤੋਂ ਬੇਹੋਸ਼ ਹੋਏ ਪਏ ਨੇ ਤੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ, ਜਿਸ ਤੋਂ ਬਾਅਦ ਸਾਰੇ ਜਥੇਬੰਦੀਆਂ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਗਈ ਹੈ ਤੇ ਉਹਨਾਂ ਨੇ ਕੀ ਗੱਲਬਾਤ ਕਰੀ ਹੈ ਤੇ ਕੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਆਓ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सारी साध संगत से हाथ जोड़ के अपील है, जो भाई गुरजीत सिंह खालसा 14 महीने लगभग हो चुके हैं, आज उनकी तबीयत इतनी ज़्यादा खराब है कि किसी भी समय कुछ भी हो सकता है। तो बस छोटा सा मैसेज है मेरे सारे भाइयों से कि उसकी तबीयत के लिए, उसकी सेहत के लिए परमपिता परमात्मा से अरदास और विनती करें, ताकि हमारे भाई को जो 14 महीने से सभी धर्मों की बेअदबी के लिए सख्त कानून के लिए 400 फुट ऊंचे टावर पे बैठा है, वो भी आके अपने परिवार में मिल ले। और मैं सरकारों से भी हाथ जोड़ के विनती करता हूँ, हे परमपिता परमात्मा, अगर आपको एक कुर्सी बख्शी है तो उसकी इज्जत मान रखो और पूरे देश के सभी धर्मों के लोगों को ये आपसे मैं पल्ला पसार के भीख मांगता हूँ। मेरे भाई गुरजीत सिंह खालसा भी ठीक ठाक उतर जाएं और सरकारों से भी हाथ जोड़ के अपील है कि ये इतना बड़ा महापाप होने जा रहा है, इसको मान साहब हाथ जोड़ के विनती आपसे, थोड़ा सा इस चीज़ को गहराई से सोचो। बस मैं इससे ज़्यादा नहीं बोल पा रहा, बस।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਨ ਵਿਖੇ ਇੱਕ ਮੀਟਿੰਗ ਸੱਦੀ ਗਈ ਸੀ ਕਿ ਭਾਈ ਗੁਰਜੀਤ ਸਿੰਘ, ਜੋ ਕਿ ਲਗਭਗ 14 ਮਹੀਨਿਆਂ ਤੋਂ ਸਰਬ ਧਰਮ, ਸਾਰਿਆਂ ਧਰਮਾਂ ਦੇ ਵਾਸਤੇ ਜੋ ਬੇਅਦਬੀ ਦਾ ਮਸਲਾ ਹੈ, ਉਹਦੇ ਸਬੰਧ ਵਿੱਚ ਸਖਤ ਕਾਨੂੰਨ ਬਣਾਉਣ ਵਾਸਤੇ 400 ਫੁੱਟ ਉੱਚੇ ਟਾਵਰ ਤੇ ਚੜ੍ਹ ਕੇ ਬੈਠਾ ਹੈ, ਜਿਹਦੇ ਵਿੱਚ ਗਰਮੀਆਂ ਵੀ ਪੂਰੀਆਂ, ਸਰਦੀਆਂ, ਬਰਸਾਤਾਂ, ਲਗਭਗ 4-5 ਫੁੱਟ ਜਗ੍ਹਾ ਤੇ ਉਹਨੇ ਬਤੀਤ ਕੀਤੀ ਹੈ। ਤੇ ਅਸੀਂ ਮੀਟਿੰਗ ਕਰ ਰਹੇ ਸਾਂ, ਉਧਰੋਂ ਪਤਾ ਲੱਗਾ ਬਹੁਤ ਹੀ ਪਿਆਰ ਵਾਲੇ ਰਾਮ ਸਿੰਘ ਰਾਣਾ ਜੀ, ਗੋਲਡਨ ਹੱਟ ਵਾਲੇ, ਇਹਨਾਂ ਨੇ ਫੋਨ ਕੀਤਾ ਤੇ ਉੱਥੋਂ ਪਤਾ ਲੱਗਾ ਵੀ ਉਹਦੀ ਸਿਹਤ ਬਹੁਤ ਖਰਾਬ ਹੈ।
ਜਾਣੀ ਕਿ ਜਿਹਦਾ BP 255 ਉੱਪਰਲਾ ਤੇ ਥੱਲੇ ਵਾਲਾ 183 ਹੈ ਤੇ ਜਿਹੜਾ ਬੁਖਾਰ ਹੈ 104 ਹੋਇਆ ਪਿਆ। ਤੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ ਉਹਨਾਂ ਦੀ ਸਿਹਤਯਾਬੀ ਵਾਸਤੇ। ਤੇ ਮਾਨ ਸਾਹਿਬ, ਜਿਹੜੀ ਪੰਜਾਬ ਸਰਕਾਰ ਹੈ, ਉਹਨੂੰ ਬੇਨਤੀ ਹੈ ਕਿ ਜ਼ਿਆਦਾ ਡਿਲੇ ਨਾ ਕਰੋ ਹੁਣ, ਕਿਉਂਕਿ ਜੇਕਰ ਕੋਈ ਐਸੀ ਘਟਨਾ ਵਾਪਰ ਗਈ ਫਿਰ ਪੰਜਾਬ ਵਿੱਚ ਮਾਹੌਲ ਹੋ ਸਕਦਾ ਵਿਗੜ ਜਾਵੇ। ਸੋ ਜਿੰਨਾ ਜਲਦੀ ਹੋ ਸਕੇ, ਜਿਹੜਾ ਤੁਸੀਂ ਕਿਹਾ ਸੀ ਕਾਨੂੰਨ ਬਣਾਉਣ ਦਾ, ਉਦੋਂ ਮੀਟਿੰਗ ਵਿੱਚ ਵੀ ਦੱਸਿਆ ਸੀ ਕਿ ਅਸੀਂ ਬਹੁਤ ਜਲਦੀ ਇਹਨੂੰ ਲੈ ਆਵਾਂਗੇ। ਹੁਣ ਤਾਂ ਤੁਹਾਡੇ ਦਿੱਤੇ ਸਮੇਂ ਤੋਂ ਦੁੱਗਣਾ ਸਮਾਂ ਬਤੀਤ ਹੋ ਗਿਆ। ਹੁਣ ਜਿੰਨਾ ਜਲਦੀ ਹੋ ਸਕੇ ਇਹ ਜਿਹੜਾ ਕਾਨੂੰਨ ਹੈ ਇਹ ਲਾਗੂ ਕੀਤਾ ਜਾਵੇ, ਬਣਾਇਆ ਜਾਵੇ, ਕਿਉਂਕਿ ਜੇਕਰ ਭਾਈ ਗੁਰਜੀਤ ਸਿੰਘ ਨੂੰ ਕੁਝ ਹੋ ਗਿਆ ਫਿਰ ਔਖਾ ਹੋ ਜਾਣਾ। ਇਸ ਕਰਕੇ ਮੇਰੀ ਇਹੋ ਗੁਜ਼ਾਰਿਸ਼ ਹੈ, ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਗੁਰਮੁਖ ਪਿਆਰੇ ਭਾਈ ਗੁਰਜੀਤ ਸਿੰਘ ਜੀ ਹੋਰਾਂ ਨੇ ਉਹ ਧਰਮ ਨੂੰ ਅਪਣਾਇਆ ਜਿਹਨੂੰ ਬਾਣੀ ਦੀ ਪੰਕਤੀ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਹ ਉਪਦੇਸ਼ ਨੂੰ ਮੰਨਦਿਆਂ ਸਗਲ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਉਹ ਬੰਦੇ ਹੁੰਦੇ ਆ ਜਿਹੜੇ ਧਰਮ ਨੂੰ ਢਾਲ ਬਣਾਉਂਦੇ ਆ, ਇੱਕ ਉਹ ਬੰਦੇ ਆ ਜਿਹੜੇ ਭਾਈ ਗੁਰਜੀਤ ਸਿੰਘ ਵਰਗੇ ਧਰਮ ਨੂੰ ਅਪਣਾਉਂਦੇ ਆ, ਜਿਨ੍ਹਾਂ ਨੇ ਧਰਮ ਨੂੰ ਅਪਣਾਉਂਦਿਆਂ 14 ਮਹੀਨੇ ਹੋ ਗਏ। ਆਪ ਜੀ ਨੂੰ ਪਤਾ ਇਹੋ ਜਿਹੇ ਥਾਂ ਤੇ ਬੈਠਣਾ ਜਿੱਥੇ ਉੱਥੇ ਪੈਣ ਨੂੰ ਵੀ ਥਾਂ ਨਹੀਂ, ਕੋਈ ਕਿਰਿਆ ਕਰਨ ਨੂੰ ਥਾਂ ਨਹੀਂ। ਮੈਂ ਤਾਂ ਨਾ ਵੀ ਇਹੋ ਜਿਹੇ ਗੁਰਮੁਖ ਨੂੰ ਦੇਖ ਕੇ ਜਾਨਵਰ ਵੀ ਰੋਂਦੇ ਹੋਣੇ ਆ। ਜੋ ਬੋਲਤ ਮਿਰਗ ਮੀਨ ਪੰਖੇਰੂ, ਮੇਰਾ ਮਤਲਬ ਹੈ ਪੰਛੀ ਵੀ ਕਹਿੰਦੇ ਹੋਣੇ ਆ ਵੀ ਆ ਗੁਰਮੁਖ ਦੀ ਕਿੱਡੀ ਕੁਰਬਾਨੀ ਹੈ। ਉਹਨਾਂ ਦੀ ਕੁਰਬਾਨੀ ਨੂੰ ਦੇਖਦਿਆਂ ਸੰਗਤਾਂ ਨੇ ਉਪਰਾਲਾ ਕੀਤਾ। ਪਰ ਅੱਜ ਦਾ ਸਮਾਂ ਜਿਹੜਾ ਇਹ ਬੜਾ ਕਹਿਰ ਦਾ ਦਿਨ ਹੈ। ਕਹਿਰ ਦਾ ਦਿਨ ਕਿਉਂ ਹੈ? ਅੱਜ ਉਹ ਗੁਰਮੁਖ ਪਿਆਰੇ ਬੇਹੋਸ਼ ਪਏ ਆ ਭਾਈ ਗੁਰਜੀਤ ਸਿੰਘ ਜੀ।
ਜਿਨ੍ਹਾਂ ਦੀ ਫੋਟੋ ਦੇਖ ਕੇ ਵੀ ਬੰਦੇ ਨੂੰ ਰੋਣ ਆਉਂਦਾ। ਮੈਂ ਬੇਨਤੀ ਕਰਾਂ, ਸੰਗਤਾਂ ਸਾਰੀਆਂ ਰਲ ਕੇ ਧਾਰਮਿਕ ਸਥਾਨਾਂ ਤੇ ਅਰਦਾਸ ਕਰੋ, ਸੱਚੇ ਪਾਤਸ਼ਾਹ ਇਹ ਗੁਰਮੁਖਾਂ ਨੂੰ ਭਾਗ ਲਾਓ ਤੇ ਇਹਦੀ ਭਾਵਨਾ ਨੂੰ ਫਲ ਲੱਗ ਜੇ। ਜਿਹੜਾ ਇਹਦਾ ਹੈਗਾ ਪ੍ਰੋਗਰਾਮ ਵੀ ਸਾਰੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਹੋਵੇ ਤੇ ਇਹੋ ਜਿਹਾ ਕਾਨੂੰਨ ਬਣੇ। ਇਹ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ, ਐਵੇਂ ਨਾ ਬੰਦਾ ਕਿਤੇ ਰਾਜਵਾਦ ਦੇ ਨਸ਼ੇ 'ਚ ਹੀ ਰਹਿ ਜੇ। ਮੇਰਾ ਕਹਿਣ ਦਾ ਮਤਲਬ ਹੈ, ਰਾਜੰਗ ਤੋਂ ਅਭਿਮਾਨੰਗ, ਇਹ ਰਾਜਮਦ ਦਾ ਨਸ਼ਾ ਜਿਹੜਾ ਹੁੰਦਾ ਇਹ ਥੋੜਾ ਚਿਰ ਹੁੰਦਾ, ਜਵਾਨੀ ਦਾ ਨਸ਼ਾ ਥੋੜਾ ਚਿਰ ਹੁੰਦਾ, ਪਰਬਤਾ ਦਾ ਨਸ਼ਾ ਥੋੜਾ ਚਿਰ ਹੁੰਦਾ, ਪਦਾਰਥ ਦਾ ਨਸ਼ਾ ਥੋੜਾ ਚਿਰ ਹੁੰਦਾ, ਪਰ ਅਸਲੀ ਚੀਜ਼ ਕਿਹੜੀ ਹੈ? ਅਸਲੀ ਚੀਜ਼ ਬੰਦੇ ਨੂੰ ਮੌਤ ਚੇਤੇ ਰੱਖਣੀ ਚਾਹੀਦੀ ਹੈ। ਸਾਧ ਸੰਗਤ ਜੀ, ਬੇਨਤੀ ਹੈ, ਸਰਕਾਰਾਂ ਨੂੰ ਵੀ ਬੇਨਤੀ ਹੈ, ਜਿਹੜੀ ਉਹ ਜਿਹੜੇ ਸਵਾਲ ਨੂੰ ਲੈ ਕੇ ਬੈਠਾ ਉਹਦੀ ਭਾਵਨਾ ਨੂੰ ਫਲ ਲੱਗਣ, ਇਹ ਪੂਰਾ ਹੋਣਾ ਚਾਹੀਦਾ। ਤੇ ਸਾਰੀਆਂ ਸੰਗਤਾਂ ਨੂੰ ਚਾਹੀਦਾ ਬਈ ਇਹੋ ਜਿਹੇ ਗੁਰਮੁਖ ਪਿਆਰੇ ਦਾ ਸੰਜੋਗ ਦਿਓ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਅਪਡੇਟ ਲਈ ਬਣੇ ਰਹੋ India Focus24 ਦੇ ਨਾਲ।